ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਅੱਜ ਅੰਮ੍ਰਿਤਸਰ ਦੇ ਵਿੱਚ ਕਮਿਸ਼ਨਰੇਟ ਪੁਲਿਸ ਅਤੇ ਡਰੱਗ ਡਿਪਾਰਟਮੈਂਟਸ ਨੇ ਸਾਂਝਾ ਆਪਰੇਸ਼ਨ ਕਰਦੇ ਹੋਏ ਬਹੁਤ ਵੱਡੀ ਕਾਮਯਾਬੀ ਹਾਸਲ ਕੀਤੀ ਹੈ, ਜਿੱਥੇ ਸਾਡੇ ਡਰੱਗ ਜਿਹੜੇ ਡਿਪਾਰਟਮੈਂਟ ਦੇ ZLA ਜ਼ਿਲ੍ਹਾ ਲਾਇਸੈਂਸਿੰਗ ਅਥਾਰਟੀ ਮਿਸਟਰ ਕੁਲਵਿੰਦਰ ਸਿੰਘ ਜੀ ਤੇ ਸ਼੍ਰੀਮਤੀ ਬਬਲੀਨ ਕੌਰ, ਜਿਹੜੇ ਸਾਡੇ ਡਰੱਗ ਇੰਸਪੈਕਟਰ ਹੈ, ਇਹਨਾਂ ਦੇ ਨਾਲ ਰਲ ਕੇ ਸਾਡੀ ਈ ਡਿਵੀਜ਼ਨ ਦੀ ਪੁਲਿਸ ਜਿਹੜੀ ਹੈ, ਸਾਂਝੇ ਆਪਰੇਸ਼ਨ ਦੇ ਤਹਿਤ ਅਸੀਂ ਇੱਕ ਜਿਹੜੀ ਰਿਕਵਰੀ ਕੀਤੀ ਹੈ। ਅਮਿਤ ਕੁਮਾਰ, ਜੋ ਗਣੇਸ਼ ਫਾਰਮਾ ਕਟਰਾ ਸ਼ੇਰ ਸਿੰਘ ਦੀ ਦੁਕਾਨ ਹੈ, ਉਹਨੇ ਉੱਪਰ ਇੱਕ ਗੋਡਾਊਨ ਬਣਾਇਆ ਸੀਗਾ ਜਿਹਦੇ ਕੋਲ ਕੋਈ ਲਾਇਸੈਂਸ ਵੀ ਨਹੀਂ ਸੀਗਾ, ਤੇ ਜੋ ਗੋਡਾਊਨ ਦੀ ਜੋ ਸਰਚ ਕੀਤੀ ਗਈ ਤੇ ਉਹਦੇ ਵਿੱਚੋਂ 1,48,800 ਜੋ ਪ੍ਰੈਗਾਬਲਿਨ ਦੀਆਂ ਕੈਪਸੂਲ ਨੇ, ਉਹ ਬਰਾਮਦ ਹੋਏ। ਇਸ ਤੋਂ ਇਲਾਵਾ ਜੋ ਪੇਨ ਕਿਲਰਸ ਅਲੱਗ-ਅਲੱਗ ਜੋ ਪਾਬੰਦੀਸ਼ੁਦਾ ਹੈ, ਉਹ 1,51,200 ਇਹ ਟੈਬਲੇਟਸ ਜਿਹੜੀਆਂ ਉਹ ਬਰਾਮਦ ਹੋਈਆਂ। ਤੇ ਜੋ ਇਹਨਾਂ ਜਿਹੜੀ ਰਿਕਵਰੀ ਹੋਈ ਹੈ, ਇਹਦੀ ਜਿਹੜੀ ਕੀਮਤ ਬਣਦੀ ਹੈ, ਇਹ 69 ਲੱਖ ਰੁਪਈਆ ਬਣਦੀ ਹੈ। ਇਸ ਤਰ੍ਹਾਂ ਇਹ ਬਹੁਤ ਵੱਡੀ ਜਿਹੜੀ ਰਿਕਵਰੀ ਹੈ, ਬਹੁਤ ਵੱਡੀ ਕਾਮਯਾਬੀ ਹੈ। ਇਹਦੇ ਵਿੱਚ ਡਰੱਗ ਡਿਪਾਰਟਮੈਂਟ ਦਾ ਖਾਸ ਰੋਲ ਰਿਹਾ ਹੈ। ਇਹਨਾਂ ਦੀ ਹੀ ਇਨਫੋਰਮੇਸ਼ਨ ਸੀਗੀ, ਉਹਦੇ ਤਹਿਤ ਕਾਰਵਾਈ ਕਰਦੇ ਹਾਂ ਅਸੀਂ ਜਿਹੜਾ ਇਹ ਰਿਕਵਰੀ ਕੀਤੀ ਹੈ। ਤੇ ਇਹਦੇ ਵਿੱਚ ਜਿਹੜਾ ਅਮਿਤ ਕੁਮਾਰ ਹੈ, ਉਹਨੂੰ ਅਰੈਸਟ ਕਰ ਲਿਆ ਹੈ, ਮੁਕੱਦਮਾ ਦਰਜ ਕਰ ਦਿੱਤਾ ਗਿਆ। 19 ਨੰਬਰ ਮੁਕੱਦਮਾ ਹੈ ਇਹ, ਅੰਡਰ ਸੈਕਸ਼ਨ 188 IPC ਤੇ 13 C and read with 62 ਜੋ ਡਰੱਗਸ ਐਂਡ ਕਾਸਮੈਟਿਕ ਐਕਟ ਜਿਹੜਾ ਥਾਣਾ ਕੋਤਵਾਲੀ ਵਿਖੇ ਦਰਜ ਕਰ ਲਿਆ ਹੈ। ਤੇ ਇਹ ਤੋਂ ਹੋਰ ਵੀ ਪੁੱਛਗਿੱਛ ਕੀਤੀ ਜਾਊਗੀ। ਇਹਦੇ ਜਿਹੜੇ ਬੈਕਵਰਡ ਅਤੇ ਫਾਰਵਰਡ ਲਿੰਕ ਜਿਹੜੇ ਉਹ ਵੀ ਐਸਟੈਬਲਿਸ਼ ਕੀਤੇ ਜਾਣਗੇ ਤੇ ਅੱਗੇ ਹੋਰ ਰਿਕਵਰੀ ਹੋਣ ਦੀ ਵੀ ਸਾਨੂੰ ਆਸ ਹੈ।
ਯੁੱਧ ਨਸ਼ਿਆਂ ਵਿਰੁੱਧ ਤਹਿਤ ਕਾਰਵਾਈ ਕਰਦੇ ਹੋਏ ਅੱਜ ਮਿਤੀ 5/4/25 ਨੂੰ ਜ਼ਿਲ੍ਹਾ ਅੰਮ੍ਰਿਤਸਰ ਵਿੱਚ ਕਟਰਾ ਸ਼ੇਰ ਸਿੰਘ ਮਾਰਕੀਟ ਵਿੱਚ ਗਣੇਸ਼ ਫਾਰਮਾ ਨਾਂ ਦੀ ਦੁਕਾਨ ਦੇ ਉੱਤੇ ਇੰਸਪੈਕਸ਼ਨ ਕੀਤੀ ਗਈ। ਇੰਸਪੈਕਸ਼ਨ ਦੌਰਾਨ ਨਸ਼ੇ ਦੇ ਦੁਰਵਰਤੋਂ ਕੀਤੀਆਂ ਜਾਣ ਵਾਲੀਆਂ ਕੋਈ ਦਵਾਈਆਂ ਮਿਲੀਆਂ। ਉਸ ਉਪਰੰਤ ਮੁਖਬਰੇ ਖਾਸ ਦੀ ਇਤਲਾਹ ਤੇ ਉਹਨਾਂ ਦੇ ਇੱਕ ਗੋਡਾਊਨ ਤੇ ਰੇਡ ਕੀਤੀ ਗਈ, ਜੋ ਕਿ ਬਿਨਾਂ ਲਾਇਸੈਂਸ ਸੀ, ਜਿਸ ਵਿੱਚੋਂ 1,48,800 ਕੈਪਸੂਲ ਬਰਾਮਦ ਕੀਤੇ ਗਏ, ਨਸ਼ੇ ਦੇ ਤੌਰ ਤੇ ਜੋ ਦੁਰਵਰਤੋਂ ਕੀਤੀ ਜਾਂਦੀ ਹੈ, ਜਿਨ੍ਹਾਂ ਦੀ ਨਾ ਹੀ ਉਸ ਦੁਕਾਨ ਦੇ ਉੱਤੇ ਕੋਈ ਲਾਇਸੈਂਸ ਸੀ, ਤੇ ਨਾਲ ਹੀ 1,51,200 ਗੋਲੀਆਂ ਵੀ ਜ਼ਬਤ ਕੀਤੀਆਂ ਗਈਆਂ। ਇਹਨਾਂ ਦਵਾਈਆਂ ਦਾ ਮਾਲਕ ਅਮਿਤ ਕੁਮਾਰ ਕੋਈ ਵੀ ਰਿਕਾਰਡ ਨਹੀਂ ਦਿਖਾ ਪਾਇਆ। ਇਹਨਾਂ ਦਵਾਈਆਂ ਦੀ ਕੁੱਲ ਕੀਮਤ ਲਗਭਗ 69 ਲੱਖ ਰੁਪਇਆ ਹੈ। ਟੀਮ ਵਿੱਚ ਪੁਲਿਸ ਵੱਲੋਂ ਵੀ ਬਹੁਤ ਸਹਿਯੋਗ ਦਿੱਤਾ ਗਿਆ।